ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਵੀਰ ਕੌਰ, ਮੈਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਵਿੱਚ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ ਜੀ, ਮੈਂ ਵੀ ਵਧੀਆ। ਲਓ ਜੀ, ਵੀਰ ਉੱਠਦੇ ਸਾਰ ਹੀ ਲੱਗੀ ਆਪਣੇ ਕੰਮਾਂ ਕਾਰਾਂ ਦੇ ਵਿੱਚ। ਉਹ ਬੈਠ ਗਈ ਆਪਣੀ ਗੱਡੀ ਦੇ ਵਿੱਚ। ਵੀਰ ਇੰਨੇ ਆਪਣੀ ਕਾਰ ਦੇ ਵਿੱਚ ਬੈਠੀ ਹੈ। ਚਲੋ ਆਪਾਂ ਇੰਨੇ ਚਾਹ ਪੀ ਲੈਂਦੇ ਹਾਂ। ਫਿਰ ਆਪਾਂ ਪੀਤੀ ਚਾਹ। ਮੈਂ ਚਾਹ ਪੀਤੀ ਹੀ ਸੀ ਅਤੇ ਸੀਰਤ ਆ ਗਈ। ਸੀਰਤ ਕਹਿਣ ਲੱਗੀ, ਮਾਸੀ ਜੀ, ਅੱਜ ਮੈਨੂੰ ਮੈਂਗੋ ਮਸਤਾਨੀ ਬਣਾ ਕੇ ਦਿਓ। ਫਿਰ ਮੈਂ ਉਹਨਾਂ ਦੀ ਡਿਮਾਂਡ 'ਤੇ ਬਣਾਈ ਮੈਂਗੋ ਮਸਤਾਨੀ। ਪਹਿਲਾਂ ਮੈਂ ਅੰਬ ਛਿੱਲੇ, ਉਸ ਤੋਂ ਬਾਅਦ ਮੈਂ ਉਹਨੂੰ ਮਿਕਸਚਰ ਦੇ ਵਿੱਚ ਪਾਇਆ, ਫਿਰ ਉਸ ਦੇ ਵਿੱਚ ਬਰਫ਼ ਪਾਈ ਅਤੇ ਥੋੜ੍ਹਾ ਜਿਹਾ ਸ਼ੂਗਰ ਪਾਇਆ, ਫਿਰ ਉਸ ਨੂੰ ਜੂਸਰ ਦੇ ਵਿੱਚ ਘੁਮਾਇਆ। ਰਸੋਈ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀ, ਪਰ ਕੰਮਾਂ ਕਾਰਾਂ ਦੇ ਕਾਰਨ ਆਪਾਂ ਨੂੰ ਢੀਠ ਬਣਨਾ ਹੀ ਪੈਂਦਾ। ਅਤੇ ਇੱਧਰ ਵੀਰ ਦੇਖੋ, ਵੀਰ ਅੱਜ ਆਪਣੀ ਕਾਰ ਦੇ ਵਿੱਚ ਉਤਰਨ ਦਾ ਨਾਂ ਹੀ ਨਹੀਂ ਲੈ ਰਹੀ। ਜੀ, ਮੈਂਗੋ ਮਸਤਾਨੀ ਆਪਣੀ ਹੋ ਗਈ ਰੈਡੀ ਅਤੇ ਹੁਣ ਆਪਾਂ ਪਲੇਟਿੰਗ ਕਰਦੇ ਹਾਂ ਅਤੇ ਸਾਰਿਆਂ ਨੂੰ ਸਰਵ ਕਰਦੇ ਹਾਂ। ਜੀ, ਮੈਂਗੋ ਮਸਤਾਨੀ ਆਪਾਂ ਨਹੀਂ ਸੀ ਪੀਤੀ, ਆਪਾਂ ਕਰਦੇ ਹਾਂ ਆਪਣਾ ਬ੍ਰੇਕਫਾਸਟ। ਬਾਕੀ ਕੰਮ ਕੀਤੇ ਹੋਏ ਸਿਸਟਰ ਅਤੇ ਮੰਮੀ ਨੇ। ਮੈਂ ਕਿਹਾ ਸੀ ਕਿ ਮੰਮੀ, ਮੈਂ ਰੋਟੀ ਬਣਵਾ ਦਿੰਦੀ ਹਾਂ, ਪਰ ਉਹ ਕਹਿੰਦੇ ਦੋ ਤਿੰਨ ਦਿਨ ਤੂੰ ਰੈਸਟ ਕਰਨ ਆਉਣੀ ਹੈ ਤਾਂ ਰੈਸਟ ਕਰ। ਪਰ ਮੈਂ ਮੰਮੀ ਦੇ ਧੋਤੇ ਹੋਏ ਕੱਪੜਿਆਂ ਨੂੰ ਸੁੱਕਣੇ ਪਾਉਣ ਲੱਗੀ। ਆਪਾਂ ਨੂੰ ਡੇਲੀ ਜਾਣਾ ਪੈਂਦਾ ਸ਼ੋਪ 'ਤੇ ਅਤੇ ਆਪਾਂ ਪਹੁੰਚ ਗਏ ਹਾਂ ਸ਼ੋਪ 'ਤੇ। ਅੱਜ ਆਪਣੇ ਨਾਲ ਬੱਚੇ ਵੀ ਆਏ ਆ ਅਤੇ ਬੱਚੇ ਖੇਡ ਰਹੇ ਸੀਗੇ। ਫਿਰ ਇੱਧਰ ਦੇਖੋ, ਵੀਰ ਬੈਠ ਗਈ ਕੁਰਸੀ 'ਤੇ ਅਤੇ ਉਸ ਤੋਂ ਬਾਅਦ ਵੀਰ ਆਪਣਾ ਕੰਮ ਸ਼ੁਰੂ ਕਰ ਦਿੱਤਾ ਅਤੇ ਉਹ ਫੋਨ ਦੇਖਣ ਲੱਗੀ। ਅਤੇ ਆਪਾਂ ਆਪਣਾ ਵੀ ਕੰਮ ਸ਼ੁਰੂ ਕਰ ਦਿੱਤਾ। ਮੈਂ ਹਾਲੇ ਸੈਟਅਪ ਹੀ ਕੀਤਾ ਸੀ ਅਤੇ ਆਪਣੇ ਫਸਟ ਕਲਾਇੰਟ ਵੀ ਆ ਗਏ। ਬੈਠ ਕੇ ਆਪਾਂ ਆਪਣੇ ਐਕਸਟੈਂਸ਼ਨ ਕਰਨ, ਨੇਲ ਐਕਸਟੈਂਸ਼ਨ। ਕਲਾਇੰਟ ਬਹੁਤ ਜ਼ਿਆਦਾ ਵਧੀਆ ਸੀ, ਨਾਲ ਨਾਲ ਆਪਾਂ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਫਾਈਨਲੀ ਆਪਣਾ ਨੇਲ ਆਰਟ ਕੰਪਲੀਟ ਹੋ ਗਿਆ। ਅਤੇ ਹੁਣ ਕਰਦੇ ਹਾਂ ਆਪਾਂ ਲੰਚ। ਲੰਚ ਵਿੱਚ ਸੀ ਅੱਜ ਮਟਰ ਪਨੀਰ ਅਤੇ ਖੀਰ, ਜੋ ਬਹੁਤ ਜ਼ਿਆਦਾ ਟੇਸਟੀ ਬਣੀ ਹੋਈ ਸੀਗੀ। ਲੰਚ ਕਰਨ ਤੋਂ ਬਾਅਦ ਆਪਾਂ ਚੱਲ ਪਏ ਛੱਤ 'ਤੇ। ਸਭ ਤੋਂ ਪਹਿਲਾਂ ਆਪਾਂ ਬਾਲਕੋਨੀ ਦੇ ਵਿੱਚ ਚਲੇ ਗਏ ਵਿਊ ਕੈਪਚਰ ਕਰਨ ਦੇ ਲਈ। ਦੇਖੋ, ਮੌਸਮ ਕਿੰਨਾ ਵਧੀਆ ਲੱਗ ਰਿਹਾ। ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖਿਆ ਤਾਂ ਕਿ ਫਰਾਈ ਹੋ ਸਕੇ। ਉਸ ਤੋਂ ਬਾਅਦ ਇੱਧਰ ਰੱਖੀ ਚਾਹ। ਫਲੋਰ 'ਤੇ ਕੋਈ ਪੱਖਾ ਵਗੈਰਾ ਵੀ ਨਹੀਂ ਸੀ, ਫਿਰ ਆਪਾਂ ਬਾਲਕੋਨੀ ਦੇ ਵਿੱਚ ਆ ਕੇ ਨਜ਼ਾਰਾ ਦੇਖਿਆ। ਚਾਹ ਆਪਣੀ ਸਾਨੂੰ ਇਸ ਕਰਕੇ ਬਣਾਉਣਾ ਪਿਆ ਕਿਉਂਕਿ ਅੱਜ ਮੈਂਬਰ ਜ਼ਿਆਦਾ ਸੀ ਅਤੇ ਖਾਣਾ ਘੱਟ ਸੀਗਾ, ਸੋ ਆਪਾਂ ਬਣਾ ਲਈ ਸੀ ਮੈਗੀ।
ਅੱਜ ਤਾਂ ਚਾਹ ਨਾਲ ਮੈਗੀ ਦਾ ਸਵਾਦ ਦੂਣਾ ਹੋ ਗਿਆ। ਅੱਜ ਤਾਂ ਮੌਸਮ ਬਹੁਤ ਵਧੀਆ ਸੀਗਾ ਤੇ ਮੌਸਮ ਸੱਚੀ ਬਹੁਤ ਪਿਆਰਾ ਸੀ ਤੇ ਮੈਂ ਤਾਂ ਬਾਰ-ਬਾਰ ਬਾਹਰ ਜਾ ਰਹੀ ਸੀ ਤੇ ਵੀਰ ਲੱਗ ਪਈ ਆਪਣੀ ਖੇਡਣ। ਸ਼ੌਪ ਤੇ ਜਮਾਂ ਵੀ ਤੰਗ ਨਹੀਂ ਕਰਦੀ, ਕਿਉਂਕਿ ਉਹ ਨਾਲ ਦੀ ਨਾਲ ਖੇਡਦੀ ਰਹਿੰਦੀ ਹੈ। ਆਪਾਂ ਆ ਗਏ ਘਰ। ਘਰ ਆ ਕੇ ਖਾਧੇ ਆਪਾਂ ਗੋਲ ਗੱਪੇ। ਆਪਾਂ ਸ਼ਾਮ ਦਾ ਵਿਊ ਵੀ ਕੀਤਾ ਕੈਪਚਰ। ਇੱਥੇ ਟਾਈਮ ਹੋ ਚੁੱਕਿਆ ਸਾਢੇ ਛੇ ਵਜੇ ਦਾ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੀ ਭੈਣ ਨੂੰ ਸਪੋਰਟ ਜ਼ਰੂਰ ਕਰੋ।